ਮੈਂ ਜਿਸ ਘਰ ਵਿੱਚ ਨੌਕਰ ਸੀ, ਉੱਥੇ ਮੈਡਮ ਦੀ ਉਮਰ ਪੰਤਾਲੀ ਕੁ ਸਾਲਾਂ ਦੀ ਸੀ, ਪਰ ਇੱਦਾਂ ਲੱਗਦਾ ਸੀ ਜਿੱਦਾਂ ਉਹ ਹਜੇ ਜਵਾਨ ਆ। ਉਹ ਹਰ ਰੋਜ਼ ਰਾਤ ਨੂੰ ਮੇਰੇ ਤੋਂ ਮਾਲਿਸ਼ ਕਰਵਾਉਂਦੀ। ਮੈਂ ਬੜੇ ਮਜ਼ੇ ਨਾਲ ਮਾਲਿਸ਼ ਕਰਦਾ। ਇੱਕ ਦਿਨ ਰਾਤ ਨੂੰ ਉਸ ਨੇ ਮੈਨੂੰ ਤੇਲ ਦੀ ਕੌਲੀ ਦਿੱਤੀ ਤੇ ਕਹਿਣ ਲੱਗੀ, ਚੱਲ ਬੱਤੀ ਬੰਦ ਕਰਕੇ ਮੇਰੇ ਕੋਲ ਆ। ਉਸ ਰਾਤ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ, ਕਿਉਂਕਿ ਮੈਡਮ ਨੇ ਸਾਰੀ ਰਾਤ, ਮੈਡਮ ਇੱਕ ਵਿਧਵਾ ਔਰਤ ਸੀ, ਪਰ ਉਹ ਦੇਖ ਕੇ ਲੱਗਦਾ ਨਹੀਂ ਸੀ ਕਿ ਜਿੱਦਾਂ ਉਹ ਵਿਧਵਾ ਹੋਵੇ, ਬੜੇ ਆਰਾਮ ਨਾਲ ਆਪਣੇ ਬੈੱਡ 'ਤੇ ਲੰਮੀ ਪਈ ਫੋਨ ਚਲਾ ਰਹੀ ਸੀ। ਮੈਂ ਕੋਲ ਜਾ ਕੇ ਉਸ ਨੂੰ ਬੁਲਾਇਆ ਤਾਂ ਕਹਿਣ ਲੱਗੀ, ਤੂੰ ਤਾਂ ਬੜਾ ਜਵਾਨ ਹੋ ਗਿਆ, ਚੱਲ ਇੱਥੇ ਬੈਠ ਮੇਰੇ ਕੋਲ। ਮੈਡਮ ਨੇ ਆਪਣੇ ਪੈਰਾਂ ਵੱਲ ਇਸ਼ਾਰਾ ਕੀਤਾ ਤੇ ਕਹਿਣ ਲੱਗੀ, ਮੇਰੇ ਪੈਰ ਘੁੱਟ ਦੇ। ਇਹ ਸੁਣ ਕੇ ਤਾਂ ਮੈਂ ਸ਼ਰਮਿੰਦਾ ਜਿਹਾ ਹੋ ਗਿਆ। ਮੈਨੂੰ ਬੜੀ ਸ਼ਰਮ ਮਹਿਸੂਸ ਹੋ ਰਹੀ ਸੀ। ਮੈਂ ਤਾਂ ਇਹ ਸੋਚ ਕੇ ਆਇਆ ਸੀ ਕਿ ਉਸ ਦੇ ਘਰ ਦੇ ਕੰਮ ਕਰ ਦਿਆ ਕਰੂੰਗਾ, ਪਰ ਉਸ ਨੇ ਤਾਂ ਮੈਨੂੰ ਆਪਣੇ ਪੈਰਾਂ ਕੋਲ ਬਿਠਾ ਲਿਆ ਸੀ। ਮੈਂ ਉਸ ਦੇ ਪੈਰ ਘੁੱਟਣ ਲੱਗ ਪਿਆ, ਕਿਉਂਕਿ ਮਾਂ ਨੇ ਕਹਿ ਕੇ ਭੇਜਿਆ ਸੀ ਕਿ ਮੈਡਮ ਨੂੰ ਖੁਸ਼ ਰੱਖੀਂ, ਜੇ ਤੂੰ ਮੈਡਮ ਨੂੰ ਖੁਸ਼ ਰੱਖੇਂਗਾ ਤਾਂ ਉਹ ਤੈਨੂੰ ਪੈਸੇ ਦਊਗੀ। ਮਾਂ ਨੇ ਮੈਨੂੰ ਚੰਗੀ ਤਰ੍ਹਾਂ ਸਮਝਾਇਆ ਸੀ ਕਿ ਨੌਕਰੀ ਨਹੀਂ ਛੱਡਣੀ, ਇਸ ਲਈ ਮੈਂ ਮੈਡਮ ਦੀ ਹਰ ਗੱਲ ਨੂੰ ਮੰਨਦਾ ਸੀ। ਪਰ ਮੈਨੂੰ ਕੀ ਪਤਾ ਸੀ ਕਿ ਮੈਡਮ ਨੇ ਇੱਥੇ ਮੈਨੂੰ ਕਿਸ ਮਕਸਦ ਲਈ ਬੁਲਾਇਆ। ਕਾਫੀ ਦੇਰ ਤੱਕ ਮੈਡਮ ਦੇ ਮੈਂ ਪੈਰ ਘੁੱਟਦਾ ਰਿਹਾ। ਮੈਡਮ ਨੇ ਮੈਨੂੰ ਕਿਹਾ ਕਿ ਸਾਹਮਣੇ ਤੇਲ ਦੀ ਕੌਲੀ ਰੱਖੀ ਹੋਈ ਆ। ਮੈਂ ਉਹ ਚੁੱਕ ਕੇ ਮੈਡਮ ਕੋਲ ਆਇਆ ਤਾਂ ਫੇਰ ਲੰਬੀ ਮੁੱਧੀ ਹੋ ਕੇ ਪੈ ਗਈ। ਕਹਿਣ ਲੱਗੀ, ਚੱਲ ਮੇਰੇ ਲੱਕ ਦੀ ਮਾਲਿਸ਼ ਕਰ ਦੇ, ਮੇਰੇ ਲੱਕ ਵਿੱਚ ਬੜਾ ਦਰਦ ਹੋ ਰਿਹਾ। ਇਹ ਸੁਣ ਕੇ ਤਾਂ ਮੈਨੂੰ ਹੋਰ ਵੀ ਸ਼ਰਮ ਆ ਰਹੀ ਸੀ। ਮੇਰੇ ਲਈ ਮੈਡਮ ਦੀ ਮਾਲਿਸ਼ ਕਰਨੀ ਬੜੀ ਸ਼ਰਮ ਦੀ ਗੱਲ। ਮਜਬੂਰ ਹੋ ਕੇ ਮੈਂ ਮੈਡਮ ਦੀ ਮਾਲਿਸ਼ ਕਰ ਰਿਹਾ ਸੀ। ਮੈਨੂੰ ਪੂਰਾ ਇੱਕ ਘੰਟਾ ਹੋ ਗਿਆ ਸੀ ਤੇ ਇੱਕ ਘੰਟੇ ਵਿੱਚ ਮੇਰੇ ਸਬਰ ਦੀ ਹੱਦ ਪਾਰ ਹੋ ਗਈ ਸੀ। ਇਹ ਕਿੱਦਾਂ ਦਾ ਕੰਮ ਸੀ ਜਿਸ ਦੇ ਲਈ ਮੈਡਮ ਨੇ ਮੈਨੂੰ ਇੱਥੇ ਬੁਲਾਇਆ ਸੀ? ਇਹ ਕੰਮ ਤਾਂ ਉਹ ਕਿਸੇ ਹੋਰ ਤੋਂ ਵੀ ਕਰਵਾ ਸਕਦੀ ਸੀ। ਮੈਨੂੰ ਮੈਡਮ ਬੜੀ ਬੇਸ਼ਰਮ ਜਿਹੀ ਲੱਗਦੀ ਸੀ। ਮੇਰਾ ਇੱਥੇ ਗੁਜ਼ਾਰਾ ਕਰਨਾ ਸਹੀ ਨਹੀਂ ਲੱਗ ਰਿਹਾ ਸੀ। ਸੋਚਿਆ ਸੀ ਵਾਪਸ ਚਲਿਆ ਜਾਊਂਗਾ, ਮਾਂ ਨੂੰ ਸਾਫ਼ ਕਹਿ ਦੂੰਗਾ ਕਿ ਮੈਂ ਇੱਦਾਂ ਦੀ ਔਰਤ ਦੇ ਘਰੇ ਕੰਮ ਨਹੀਂ ਕਰ ਸਕਦਾ। ਪਰ ਜਦੋਂ ਮਾਲਿਸ਼ ਕਰਨ ਤੋਂ ਬਾਅਦ ਮੈਂ ਵਿਹਲਾ ਹੋਇਆ ਤਾਂ ਮੈਡਮ ਨੇ ਮੈਨੂੰ ਕਿੰਨੇ ਨੋਟ ਫੜਾ ਦਿੱਤੇ ਤੇ ਕਹਿਣ ਲੱਗੀ, ਤੇਰੇ ਹੱਥਾਂ ਵਿੱਚ ਤਾਂ ਜਾਦੂ ਆ, ਮੇਰਾ ਤਾਂ ਸਾਰਾ ਦਰਦ ਹੀ ਖਤਮ ਹੋ ਗਿਆ। ਮੈਂ ਪੈਸੇ ਫੜ ਕੇ ਹੈਰਾਨ ਰਹਿ ਗਿਆ ਸੀ। ਪੈਰਾਂ ਤੇ ਲੱਕ ਘੁੱਟਣ ਦੇ ਇੰਨੇ ਪੈਸੇ ਮਿਲ ਜਾਂਦੇ ਆ? ਮੈਂ ਇੰਨੇ ਪੈਸੇ ਸਾਰਾ ਦਿਨ ਮਜ਼ਦੂਰੀ ਕਰਕੇ ਵੀ ਨਹੀਂ ਕਮਾ ਸਕਦਾ ਸੀ। ਇਸ ਲਈ ਮੈਂ ਇਸ ਵੇਲੇ ਇਹ ਕੰਮ ਛੱਡਣ ਦਾ ਇਰਾਦਾ ਜਿਹਾ ਖਤਮ ਕਰ ਦਿੱਤਾ ਸੀ, ਕਿਉਂਕਿ ਮੈਨੂੰ ਪੈਸਿਆਂ ਦੀ ਲੋੜ ਸੀ। ਪੈਸੇ ਦੇ ਕੇ ਕਹਿਣ ਲੱਗੀ, ਹੁਣ ਤੂੰ ਆਪਣੇ ਕਮਰੇ 'ਚ ਜਾ ਕੇ ਆਰਾਮ ਕਰ ਤੇ ਰਾਤ ਨੂੰ ਮੇਰੇ ਕਮਰੇ 'ਚ ਆ ਜਾਈਂ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਜਿਹਾ ਹੋਇਆ ਸੀ। ਉਹ ਰਾਤ ਨੂੰ ਮੈਨੂੰ ਆਪਣੇ ਕਮਰੇ ਵਿੱਚ ਕਿਉਂ ਬੁਲਾਉਂਦੀ? ਪਰ ਇਹ ਪੁੱਛਣ ਦੀ ਤਾਂ ਮੇਰੇ 'ਚ ਹਿੰਮਤ ਹੀ ਨਹੀਂ ਸੀ। ਮੈਂ ਆਪਣੇ ਕਮਰੇ 'ਚ ਆਇਆ। ਮੈਨੂੰ ਦਿਨ ਰਾਤ ਇੱਥੇ ਰਹਿਣਾ ਪੈਂਦਾ ਸੀ। ਵਾਪਸ ਆਪਣੇ ਘਰ ਜਾਣ ਦੀ ਲੋੜ ਨਹੀਂ ਸੀ। ਬਾਕੀ ਦਾ ਸਾਰਾ ਸਮਾਂ ਮੈਂ ਬਿਲਕੁਲ ਵਿਹਲਾ ਹੀ ਰਹਿੰਦਾ ਸੀ। ਰਾਤ ਦੇ ਬਾਰਾਂ ਵਜੇ ਉਸ ਨੇ ਮੈਨੂੰ ਆਪਣੇ ਕਮਰੇ 'ਚ ਬੁਲਾਇਆ। ਮੈਂ ਉਸ ਦੀ ਇੱਕ ਆਵਾਜ਼ ਵਿੱਚ ਉੱਥੇ ਪਹੁੰਚ ਗਿਆ। ਉਸ ਨੂੰ ਵੇਖ ਕੇ ਮੇਰੇ ਹੋਸ਼ ਹੀ ਉੱਡ ਗਏ। ਉਸ ਨੇ ਬੜੇ ਅਜੀਬ ਢੰਗ ਦੇ ਕੱਪੜੇ ਪਾਏ ਸੀ ਤੇ ਬੈੱਡ 'ਤੇ ਲੰਮੀ ਪਈ ਸੀ। ਕਹਿਣ ਲੱਗੀ, ਚੱਲ ਤੇਲ ਦੀ ਕੌਲੀ ਚੁੱਕ। ਮੈਂ ਤੇਲ ਦੀ ਕੌਲੀ ਚੁੱਕੀ ਤੇ ਉਸ ਦੇ ਪੈਰਾਂ ਕੋਲ ਬੈਠ ਕੇ ਮਾਲਿਸ਼ ਕਰਨ ਲੱਗਾ। ਹੱਸ ਕੇ ਕਹਿਣ ਲੱਗੀ, ਪੈਰਾਂ ਦੀ ਮਾਲਿਸ਼ ਨਹੀਂ ਕਰਾਉਣੀ? ਹੁਣ ਇਹ ਤਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਤੂੰ ਪੈਰਾਂ ਦੀ ਮਾਲਿਸ਼ ਬਹੁਤ ਚੰਗੀ ਤਰ੍ਹਾਂ ਕਰਦਾ, ਲੱਕ ਦੀ ਵੀ ਮਾਲਿਸ਼ ਤੂੰ ਵਧੀਆ ਕਰਦਾ, ਹੁਣ ਤਾਂ ਕਿਤੇ ਹੋਰ ਹੀ ਮਾਲਿਸ਼ ਕਰਨੀ ਆ। ਇਹ ਕਹਿ ਕੇ ਮੈਡਮ ਨੇ ਸ਼ਰਾਰਤੀ ਜਿਹੀਆਂ ਨਜ਼ਰਾਂ ਨਾਲ ਮੇਰੇ ਵੱਲ ਵੇਖਿਆ।
ਮੈਨੂੰ ਡਰ ਦੇ ਮਾਰੇ ਪਸੀਨੇ ਆ ਰਹੇ ਸੀ। ਉਸ ਨੇ ਆਪਣੀ ਨਾਈਟੀ ਨੂੰ ਮੋਢਿਆਂ ਤੋਂ ਥੱਲੇ ਕੀਤਾ ਤੇ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ ਕਿ ਮੈਂ ਜਿੱਦਾਂ ਹੀ ਉਸ ਦੇ ਕੋਲ ਪਹੁੰਚਿਆ, ਕਹਿਣ ਲੱਗੀ, ਪਹਿਲਾਂ ਬੱਤੀ ਬੰਦ ਕਰ, ਰੌਸ਼ਨੀ ਵਿੱਚ ਮਾਲਿਸ਼ ਦਾ ਮਜ਼ਾ ਨਹੀਂ ਆਉਂਦਾ। ਮੈਂ ਘਬਰਾ ਕੇ ਉਸ ਵੱਲ ਵੇਖਿਆ ਤਾਂ ਉਸ ਨੇ ਹੱਸ ਕੇ ਅੱਖਾਂ ਬੰਦ ਕਰ ਲਈਆਂ। ਹੌਲੀ-ਹੌਲੀ ਮੈਂ ਮਾਲਿਸ਼ ਕਰ ਰਿਹਾ ਸੀ। ਉਹ ਬੜੀਆਂ ਅਜੀਬ ਆਵਾਜ਼ਾਂ ਕੱਢ ਰਹੀ ਸੀ, ਜਿੱਦਾਂ ਉਸ ਨੂੰ ਬੜਾ ਸਕੂਨ ਮਿਲ ਰਿਹਾ ਹੋਵੇ। ਮਸਾਂ ਹੀ ਮੈਂ ਆਪਣੇ ਆਪ 'ਤੇ ਕਾਬੂ ਕਰ ਰਿਹਾ ਸੀ। ਕੁਝ ਦੇਰ ਤੱਕ ਤਾਂ ਇਹ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ, ਪਰ ਫਿਰ ਮੈਂ ਇਹ ਸੋਚ ਕੇ ਆਪਣੇ ਆਪ ਨੂੰ ਮਨਾ ਲਿਆ ਕਿ ਇਸ ਦੇ ਬਦਲੇ ਮੈਨੂੰ ਪੈਸੇ ਮਿਲਣਗੇ। ਮੈਡਮ ਜਿੱਦਾਂ ਮੈਨੂੰ ਕਹਿੰਦੀ, ਮੈਂ ਆਪਣੀਆਂ ਉਂਗਲੀਆਂ ਉੱਦਾਂ ਦੀ ਹਰਕਤ ਕਰਦਾ। ਮੈਡਮ ਦੀਆਂ ਸਿਸਕੀਆਂ ਸਾਰੇ ਕਮਰੇ ਵਿੱਚ ਗੂੰਜ ਰਹੀਆਂ ਸੀ। ਕਮਰੇ ਵਿੱਚੋਂ ਨਿਕਲਣ ਲੱਗਿਆਂ ਉਸ ਨੇ ਮੈਨੂੰ ਪੰਜ ਸੌ ਦਾ ਨੋਟ ਦਿੱਤਾ। ਮੈਂ ਤਾਂ ਹੈਰਾਨ ਰਹਿ ਗਿਆ ਸੀ। ਨੋਟ ਫੜ ਕੇ ਮੈਂ ਆਪਣੀ ਜੇਬ ਵਿੱਚ ਪਾਇਆ ਤੇ ਕਮਰੇ 'ਚੋਂ ਬਾਹਰ ਆ ਗਿਆ। ਮੈਂ ਇੱਕ ਦਿਨ ਵਿੱਚ ਇੰਨੇ ਪੈਸੇ ਕਮਾ ਕੇ ਖੁਸ਼ੀ ਨਾਲ ਪਾਗਲ ਹੋ ਰਿਹਾ ਸੀ। ਮੈਂ ਆਪਣੇ ਕਮਰੇ ਵਿੱਚ ਆ ਕੇ ਲੰਮਾ ਪੈ ਗਿਆ ਤੇ ਬੜੇ ਸੁਪਨੇ ਵੇਖਣ ਲੱਗ ਪਿਆ ਕਿ ਮੈਡਮ ਦੀ ਇੱਦਾਂ ਹੀ ਦੇਖਭਾਲ ਕਰਾਂਗਾ ਤਾਂ ਉਹ ਮੇਰੇ 'ਤੇ ਪੈਸੇ ਵਾਰਦੀ ਰਹੂਗੀ। ਮੇਰੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਅਗਲੀ ਸਵੇਰ ਜਦੋਂ ਮੈਂ ਉੱਠਿਆ ਤਾਂ ਉਹ ਘਰ ਨਹੀਂ ਸੀ। ਇੱਕ ਨੌਕਰ ਸਫਾਈ ਕਰਨ ਲਈ ਆਇਆ। ਉਸ ਨੇ ਦੱਸਿਆ ਕਿ ਮੈਡਮ ਕਿਤੇ ਬਾਹਰ ਗਈ ਹੋਈ ਆ। ਮੈਂ ਬੜਾ ਖੁਸ਼ ਸੀ, ਸਾਰੇ ਘਰ ਦੇ ਵਿੱਚ ਘੁੰਮਣ ਲੱਗ ਪਿਆ ਸੀ। ਇੱਦਾਂ ਹੀ ਘੁੰਮਦੇ ਘੁੰਮਦੇ ਘਰ ਦੇ ਪਿਛਲੇ ਪਾਸੇ ਪਹੁੰਚ ਗਿਆ। ਉੱਥੇ ਦੋ ਕਮਰੇ ਬੰਦ ਸੀ। ਮੈਂ ਸੋਚਦਾ ਸੀ, ਇੰਨੇ ਵੱਡੇ ਘਰ ਵਿੱਚ ਮੈਡਮ ਇਕੱਲੀ ਪਤਾ ਨਹੀਂ ਕਿੱਦਾਂ ਰਹਿੰਦੀ ਹੈ। ਅਸੀਂ ਤਾਂ ਇੱਕ ਛੋਟੇ ਜਿਹੇ ਘਰ ਵਿੱਚ ਸਿਰਫ ਦੋ ਕਮਰਿਆਂ ਵਿੱਚ ਰਹਿੰਦੇ ਹਾਂ। ਇਸ ਦੇ ਬਾਵਜੂਦ ਜੇ ਕਿਤੇ ਚਲਾ ਜਾਂਦਾ ਤਾਂ ਬੜਾ ਇਕੱਲਾਪਨ ਮਹਿਸੂਸ ਹੁੰਦਾ, ਜਦਕਿ ਮੈਡਮ ਇੰਨੇ ਵੱਡੇ ਘਰ ਵਿੱਚ ਆਪਣੇ ਘਰ ਵਾਲੇ ਤੋਂ ਬਾਅਦ ਇਕੱਲੀ ਰਹਿੰਦੀ। ਅਜੇ ਵੀ ਇਹੀ ਸੋਚਦਾ ਸੀ ਕਿ ਇੰਨੇ ਵਿੱਚ ਉਹ ਆਈ ਤੇ ਗੁੱਸੇ ਨਾਲ ਕਹਿਣ ਲੱਗੀ, ਤੂੰ ਇੱਥੇ ਕੀ ਕਰ ਰਿਹਾ, ਚੱਲ ਮੇਰੇ ਕਮਰੇ ਵਿੱਚ। ਮੇਰਾ ਹੱਥ ਫੜ ਕੇ ਮੈਨੂੰ ਖਿੱਚ ਕੇ ਕਮਰੇ 'ਚ ਲੈ ਗਈ ਤੇ ਆਪਣੇ ਨਾਲ ਬਿਠਾ ਲਿਆ। ਫਿਰ ਇੱਕ ਵੱਡਾ ਸਾਰਾ ਲਿਫਾਫਾ ਖੋਲ੍ਹਿਆ ਤੇ ਬੜੇ ਸੋਹਣੇ ਕੱਪੜੇ ਮੇਰੇ ਅੱਗੇ ਰੱਖ ਦਿੱਤੇ। ਮੈਂ ਹੈਰਾਨ ਰਹਿ ਗਿਆ ਸੀ, ਉਹ ਸਾਰੇ ਕੱਪੜੇ ਮੇਰੇ ਲਈ ਲੈ ਕੇ ਆਈ ਸੀ। ਉਸ ਨੂੰ ਮੈਂ ਪਾ ਕੇ ਆਪਣੇ ਆਪ ਨੂੰ ਵੇਖ ਕੇ ਤਾਂ ਹੈਰਾਨ ਹੀ ਰਹਿ ਗਿਆ ਸੀ। ਮੈਂ ਤਾਂ ਬਹੁਤ ਸੋਹਣਾ ਲੱਗ ਰਿਹਾ ਸੀ। ਮੈਡਮ ਨੇ ਮੈਨੂੰ ਦੇਖਿਆ ਤੇ ਤਾਰੀਫ਼ ਕਰਨ ਲੱਗ ਪਈ। ਮੈਂ ਦਿਲ ਹੀ ਦਿਲ ਵਿੱਚ ਉਸ ਨੂੰ ਦੁਆਵਾਂ ਦੇ ਰਿਹਾ ਸੀ। ਸਾਰਾ ਦਿਨ ਮੈਡਮ ਨੇ ਮੇਰੇ ਤੋਂ ਕੁਝ ਨਾ ਕਰਵਾਇਆ, ਪਰ ਰਾਤ ਹੁੰਦੇ ਹੀ ਉਸ ਨੇ ਮੈਨੂੰ ਫੇਰ ਆਪਣੇ ਕਮਰੇ ਵਿੱਚ ਬੁਲਾ ਲਿਆ ਤੇ ਬੱਤੀ ਬੰਦ ਕਰਕੇ ਮਾਲਿਸ਼ ਕਰਨ ਨੂੰ ਕਿਹਾ। ਮੈਨੂੰ ਫੇਰ ਸ਼ਰਮ ਜਿਹੀ ਆਉਣ ਲੱਗੀ। ਅੱਜ ਤਾਂ ਮੈਂ ਉਸ ਨੂੰ ਦੇਖ ਕੇ ਆਪਣੇ ਜਜ਼ਬਾਤ ਬੇਕਾਬੂ ਹੋ ਰਹੇ ਸੀ। ਮੈਡਮ ਨੇ ਬੱਤੀ ਬੰਦ ਕਰਨ ਤੋਂ ਬਾਅਦ ਫੇਰ ਮੇਰੇ ਤੋਂ ਪੂਰੀ ਮਾਲਿਸ਼ ਕਰਵਾਈ। ਮੈਂ ਉਸ ਦੀ ਮਾਲਿਸ਼ ਕਰਦਾ ਸੀ। ਦੋ ਘੰਟਿਆਂ ਬਾਅਦ ਮੈਨੂੰ ਛੁੱਟੀ ਮਿਲੀ ਤਾਂ ਉਸ ਨੇ ਮੈਨੂੰ ਦੋ ਹਜ਼ਾਰ ਰੁਪਏ ਦਿੱਤੇ। ਇਹ ਸਿਲਸਿਲਾ ਕੁਝ ਦਿਨਾਂ ਤੱਕ ਇੱਦਾਂ ਹੀ ਚੱਲਦਾ ਰਿਹਾ। ਕੁਝ ਦਿਨਾਂ ਤੱਕ ਲੱਗਿਆ ਕਿ ਸ਼ਾਇਦ ਮੈਡਮ ਨੇ ਮੈਨੂੰ ਇਸੇ ਕੰਮ ਲਈ ਰੱਖਿਆ। ਮੈਂ ਵੀ ਇੱਦਾਂ ਦਾ ਕੰਮ ਕਰਨ ਲਈ ਤਿਆਰ ਰਹਿੰਦਾ ਸੀ। ਜਦੋਂ ਵੀਹ ਦਿਨ ਹੋਏ ਤਾਂ ਮੈਡਮ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਜੋ ਕੰਮ ਕਰਨ ਨੂੰ ਕਿਹਾ, ਉਹ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਸੀ। ਮੈਡਮ ਕਹਿਣ ਲੱਗੀ, ਮੇਰਾ ਕੋਈ ਜ਼ਰੂਰੀ ਸਮਾਨ ਦੂਜੇ ਸ਼ਹਿਰ ਪਹੁੰਚਾਉਣਾ। ਮੈਂ ਪਰੇਸ਼ਾਨੀ ਨਾਲ ਮੈਡਮ ਨੂੰ ਕਿਹਾ ਕਿ ਮੈਂ ਤਾਂ ਕਦੀ ਸ਼ਹਿਰ ਤੋਂ ਬਾਹਰ ਹੀ ਨਹੀਂ ਗਿਆ, ਤੁਹਾਡਾ ਸਮਾਨ ਕਿੱਦਾਂ ਪਹੁੰਚਾਊਂਗਾ? ਮੈਡਮ ਕਹਿਣ ਲੱਗੀ, ਡਰਾਈਵਰ ਤੇ ਗੱਡੀ ਤੈਨੂੰ ਦੇਊਂਗੀ, ਬਸ ਤੂੰ ਮੇਰਾ ਸਮਾਨ ਇਸ ਐਡਰੈਸ 'ਤੇ ਪਹੁੰਚਾ ਦੀਂ। ਮੈਨੂੰ ਡਰਾਈਵਰ 'ਤੇ ਭਰੋਸਾ, ਤੂੰ ਉਸ ਦੇ ਨਾਲ ਜਾਈਂ। ਮੈਂ ਤੇਰੇ 'ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੀ ਹਾਂ। ਜਦੋਂ ਮੈਡਮ ਨੇ ਡਰਾਈਵਰ 'ਤੇ ਗੱਡੀ ਦੇਣ ਦੀ ਗੱਲ ਕੀਤੀ, ਫਿਰ ਮੇਰੇ ਲਈ ਇਹ ਕੰਮ ਔਖਾ ਨਹੀਂ ਸੀ। ਇਸ ਲਈ ਮੈਂ ਹਾਂ ਕਰ ਦਿੱਤੀ ਤੇ ਸੋਚ ਲਿਆ ਇਸ ਬਹਾਨੇ ਦੂਜਾ ਸ਼ਹਿਰ ਵੀ ਵੇਖ ਲਾਂਗਾ। ਮੈਡਮ ਨੇ ਇੱਕ ਪਾਰਸਲ ਗੱਡੀ ਵਿੱਚ ਰਖਵਾਇਆ ਤੇ ਮੈਨੂੰ ਡਰਾਈਵਰ ਨਾਲ ਬਿਠਾ ਦਿੱਤਾ। ਮੈਨੂੰ ਪਤਾ ਵੀ ਸਮਝਾ ਦਿੱਤਾ ਤੇ ਕਹਿਣ ਲੱਗੀ, ਬਸ ਇਸ ਪਾਰਸਲ ਨੂੰ ਚੰਗੀ ਤਰ੍ਹਾਂ ਪਹੁੰਚਾ ਦੀਂ। ਫਿਰ ਅਸੀਂ ਉੱਥੋਂ ਤੁਰ ਪਏ ਤੇ ਦੋ ਘੰਟਿਆਂ ਬਾਅਦ ਅਸੀਂ ਸ਼ਹਿਰ ਦੀ ਹੱਦ ਤੋਂ ਬਾਹਰ ਸੀ। ਫਿਰ ਮੈਡਮ ਦੇ ਦੱਸੇ ਪਤੇ 'ਤੇ ਪਾਰਸਲ ਨੂੰ ਪਹੁੰਚਾ ਦਿੱਤਾ। ਰਾਤ ਤੱਕ ਮੈਂ ਵਾਪਸ ਆਇਆ ਤੇ ਜਦੋਂ ਆਇਆ ਮੈਡਮ ਨੂੰ ਦੱਸਿਆ ਤਾਂ ਬੜੀ ਖੁਸ਼ ਹੋਈ। ਉਸਨੇ ਫਿਰ ਮੈਨੂੰ ਦੋ ਹਜ਼ਾਰ ਰੁਪਏ ਦਿੱਤੇ ਤੇ ਕਹਿਣ ਲੱਗੀ, ਤੂੰ ਬੜਾ ਵੱਡਾ ਕੰਮ ਕੀਤਾ, ਹੁਣ ਤੂੰ ਹਮੇਸ਼ਾ ਹੀ ਮੇਰੇ ਕੋਲ ਰਹੇਂਗਾ। ਮੈਂ ਸੋਚਦਾ ਸੀ ਕਿ ਮੈਡਮ ਜ਼ਿਆਦਾ ਕੰਮ ਕਾਰ ਨਹੀਂ ਕਰਦੀ, ਫਿਰ ਇੰਨਾ ਥੱਕ ਕਿੱਦਾਂ ਜਾਂਦੀ ਹੈ? ਸਾਰਾ ਦਿਨ ਬਿਨਾਂ ਸ਼ਾਪਿੰਗ ਦੇ ਮੈਡਮ ਕੋਲ ਹੋਰ ਕੋਈ ਕੰਮ ਨਹੀਂ ਸੀ, ਕਿਉਂਕਿ ਉਹ ਅਕਸਰ ਸਵੇਰੇ-ਸਵੇਰੇ ਘਰੋਂ ਜਾਂਦੀ ਤੇ ਸ਼ਾਮ ਨੂੰ ਘਰ ਆਉਂਦੀ ਸੀ। ਕਦੀ-ਕਦੀ ਤਾਂ ਮੈਨੂੰ ਇਹ ਸੋਚ ਕੇ ਹੈਰਾਨੀ ਹੁੰਦੀ ਕਿ ਇਸ ਕੋਲ ਇੰਨੇ ਪੈਸੇ ਆਉਂਦੇ ਕਿੱਥੋਂ ਆ, ਜਦ ਕਿ ਇੱਕ ਵਿਧਵਾ ਔਰਤ ਸੀ। ਜਿੱਥੋਂ ਤੱਕ ਮਾਂ ਨੇ ਦੱਸਿਆ ਸੀ ਕਿ ਮੈਡਮ ਦਾ ਘਰ ਵਾਲਾ ਵੀ ਕੋਈ ਇੱਦਾਂ ਦਾ ਕੰਮ ਨਹੀਂ ਕਰਦਾ ਸੀ। ਮਾਂ ਨੇ ਤਾਂ ਇਹੀ ਦੱਸਿਆ ਸੀ ਕਿ ਮਾਲਕ ਦੇ ਮਰਨ ਤੋਂ ਬਾਅਦ ਮੈਡਮ ਦੇ ਹਾਲਾਤ ਬਦਲੇ, ਪਰ ਕਿੱਦਾਂ ਬਦਲੇ ਇਸ ਬਾਰੇ ਕੁਝ ਪਤਾ ਨਹੀਂ ਸੀ। ਮੈਂ ਮਾਲਿਸ਼ ਕਰਕੇ ਵਿਹਲਾ ਹੋਇਆ। ਜਦੋਂ ਉਸ ਰਾਤ ਮੈਂ ਜਾ ਕੇ ਮੈਡਮ ਨੂੰ ਆਪਣੀ ਗੱਲ ਦੱਸੀ ਤਾਂ ਉਸ ਨੂੰ ਪੁੱਛ ਵੀ ਲਿਆ ਕਿ ਪਾਰਸਲ ਵਿੱਚ ਇੱਦਾਂ ਦਾ ਕੀ ਹੈ ਜੋ ਇੰਨਾ ਭਾਰਾ ਤੇ ਇੰਨਾ ਵੱਡਾ ਹੁੰਦਾ। ਉਹ ਖੁਸ਼ ਹੋ ਕੇ ਕਹਿਣ ਲੱਗੀ, ਕੁਝ ਕੀਮਤੀ ਸਮਾਨ ਹੁੰਦਾ ਜੋ ਮੈਂ ਲੋਕਾਂ ਦੇ ਕਹਿਣ 'ਤੇ ਉਹਨਾਂ ਦੇ ਘਰ ਪਹੁੰਚਾ ਦਿੰਦੀ ਹਾਂ। ਤੇਰੇ ਮਾਲਕ ਦੇ ਜਾਣ ਤੋਂ ਬਾਅਦ ਘਰ ਚਲਾਉਣ ਲਈ ਮੈਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਸੀ। ਅੱਜ ਤੱਕ ਮੈਂ ਕਿਸੇ 'ਤੇ ਯਕੀਨ ਨਹੀਂ ਕੀਤਾ, ਪਰ ਮੈਨੂੰ ਤੇਰੇ 'ਤੇ ਯਕੀਨ ਹੋ ਗਿਆ। ਇਸ ਲਈ ਹੁਣ ਤੂੰ ਰੋਜ਼ ਦੋ ਵਾਰੀ ਪਾਰਸਲ ਪਹੁੰਚਾਉਣੇ ਹੋਣਗੇ ਤਾਂ ਕਿ ਕਾਰੋਬਾਰ ਜਲਦੀ-ਜਲਦੀ ਤਰੱਕੀ ਕਰੇ, ਮੈਨੂੰ ਵੀ ਮੁਨਾਫਾ ਹੋਏ ਤੇ ਤੈਨੂੰ ਵੀ ਚੰਗੇ ਪੈਸੇ ਮਿਲਣ, ਤਾਂ ਕਿ ਤੇਰੇ ਘਰਦਿਆਂ ਦੀ ਜ਼ਿੰਦਗੀ ਸੌਖੀ ਹੋ ਜਾਵੇ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਇੱਕ ਵਿਧਵਾ ਔਰਤ ਕਿੰਨੀ ਪਰੇਸ਼ਾਨੀ ਚੁੱਕਦੀ ਹੈ। ਮੈਡਮ ਨੇ ਮੈਨੂੰ ਕਾਰੋਬਾਰ ਦੀ ਤਰੱਕੀ ਦੇ ਨਾਲ ਖੁਸ਼ ਰਹਿਣ ਦੇ ਸੁਪਨੇ ਵੀ ਵਿਖਾਉਣੇ ਸ਼ੁਰੂ ਕਰ ਦਿੱਤੇ ਸੀ। ਮੈਂ ਵੀ ਉਹਨਾਂ ਸੁਪਨਿਆਂ ਪਿੱਛੇ ਤੁਰ ਪਿਆ ਸੀ। ਹੁਣ ਮੈਨੂੰ ਸਮਝ ਆ ਗਈ ਸੀ ਕਿ ਮੈਡਮ ਸਾਰਾ ਦਿਨ ਖਰੀਦਦਾਰੀ ਦੇ ਲਈ ਕਿਉਂ ਜਾਂਦੀ ਹੈ। ਪੱਕਾ ਉਹ ਆਪਣੇ ਕਾਰੋਬਾਰ ਦਾ ਸਮਾਨ ਖਰੀਦ ਕੇ ਲਿਆਉਂਦੀ ਹੈ ਤੇ ਫਿਰ ਪੈਕ ਕਰਵਾ ਕੇ ਮੇਰੇ ਕੋਲ ਭੇਜ ਦਿੰਦੀ ਸੀ। ਮੇਰਾ ਕੰਮ ਤਾਂ ਸਿਰਫ ਡਿਲੀਵਰੀ ਕਰਨਾ ਸੀ ਤੇ ਉਹ ਵੀ ਡਰਾਈਵਰ ਤੇ ਗੱਡੀ ਸਭ ਮੈਡਮ ਦਿੰਦੀ ਸੀ। ਮੈਂ ਬੜਾ ਖੁਸ਼ੀ-ਖੁਸ਼ੀ ਕੰਮ ਕਰਦਾ ਤੇ ਆਪਣੀ ਮਾਂ ਨੂੰ ਪੈਸੇ ਭੇਜਦਾ। ਮਾਂ ਵੀ ਬੜੀ ਖੁਸ਼ ਸੀ, ਪਰ ਹੈਰਾਨ ਸੀ ਕਿ ਇੰਨੇ ਪੈਸੇ ਕਿੱਥੋਂ ਆਉਂਦੇ ਆ, ਤੂੰ ਕੀ ਕੰਮ ਕਰਦਾ? ਮੈਂ ਵੀ ਕਹਿ ਦਿੰਦਾ ਸੀ ਕਿ ਮੈਂ ਮੈਡਮ ਦੇ ਕਾਰੋਬਾਰ ਵਿੱਚ ਸ਼ਾਮਲ ਹੋ ਗਿਆ ਅਤੇ ਮਾਂ ਨੇ ਵੱਡੀ ਭੈਣ ਦੇ ਵਿਆਹ ਲਈ ਪੈਸੇ ਜੋੜਨੇ ਸ਼ੁਰੂ ਕਰ ਦਿੱਤੇ ਸੀ। ਘਰ ਦੇ ਹਾਲਾਤ ਬਦਲੇ, ਫਿਰ ਇੱਦਾਂ ਹੀ ਜ਼ਿੰਦਗੀ ਦੀ ਗੱਡੀ ਚੱਲ ਪਈ। ਮੈਂ ਦਿਨ ਵਿੱਚ ਤਿੰਨ-ਤਿੰਨ ਪਾਰਸਲ ਦੇ ਕੇ ਆਉਂਦਾ, ਪਰ ਇੱਕ ਦਿਨ ਅਜੀਬ ਜਿਹੀ ਗੱਲ ਹੋਈ। ਗੱਡੀ ਵਿੱਚ ਪਿੱਛੇ ਪਏ ਪਾਰਸਲ ਰੱਖਿਆ ਸੀ, ਅੱਗੇ ਮੈਂ ਤੇ ਡਰਾਈਵਰ ਸੀ। ਅਚਾਨਕ ਪਾਰਸਲ ਵਿੱਚ ਹਲਚਲ ਸ਼ੁਰੂ ਹੋ ਗਈ। ਮੈਂ ਘਬਰਾ ਗਿਆ ਕਿਉਂਕਿ ਮੈਨੂੰ ਨਹੀਂ ਪਤਾ ਸੀ ਕਿ ਇਸ ਵਿੱਚ ਕੀ ਸਮਾਨ ਹੈ। ਡਰਾਈਵਰ ਮੇਰੇ ਵੱਲ ਹੈਰਾਨੀ ਨਾਲ ਵੇਖ ਰਿਹਾ ਸੀ, ਉਸ ਨੂੰ ਵੀ ਨਹੀਂ ਪਤਾ ਸੀ। ਡੱਬਾ ਤੇਜ਼ੀ ਨਾਲ ਹਿੱਲਣ ਲੱਗ ਪਿਆ ਸੀ। ਮੈਨੂੰ ਡਰ ਜਿਹਾ ਲੱਗ ਰਿਹਾ ਸੀ, ਮੈਡਮ ਦਾ ਭੇਜਿਆ ਹੋਇਆ ਸਮਾਨ ਕਿਤੇ ਖਰਾਬ ਨਾ ਹੋ ਜਾਏ। ਮੈਂ ਡਰਾਈਵਰ ਨੂੰ ਗੱਡੀ ਇੱਕ ਪਾਸੇ ਲਾਉਣ ਨੂੰ ਕਿਹਾ ਤੇ ਮੈਡਮ ਨੂੰ ਬਿਨਾਂ ਦੱਸੇ ਪਾਰਸਲ ਖੋਲ੍ਹ ਦਿੱਤਾ ਤੇ ਜਦੋਂ ਪਾਰਸਲ ਖੋਲ੍ਹਿਆ, ਮੇਰੇ ਹੋਸ਼ ਹੀ ਉੱਡ ਗਏ। ਅੰਦਰ ਇੱਕ ਜਵਾਨ ਕੁੜੀ ਬੰਦ ਸੀ। ਉਸ ਦੇ ਹਿੱਲਣ ਨਾਲ ਡੱਬਾ ਵੀ ਹਿੱਲਦਾ ਸੀ। ਉਸ ਦੇ ਮੂੰਹ ਤੇ ਟੇਪ ਲੱਗੀ ਸੀ, ਹੱਥ ਪੈਰ ਬੰਨ੍ਹੇ ਹੋਏ ਸੀ। ਮੈਂ ਜਦੋਂ ਉਸ ਦੇ ਮੂੰਹ ਤੋਂ ਟੇਪ ਖੋਲ੍ਹੀ ਤਾਂ ਚੀਕਾਂ ਮਾਰਨ ਲੱਗ ਪਈ ਕਿ ਬਚਾਓ, ਬਚਾਓ। ਉੱਥੇ ਤਾਂ ਰੱਬ ਦਾ ਸ਼ੁਕਰ ਸੀ ਕੋਈ ਨਹੀਂ ਸੀ। ਮੈਂ ਉਸ ਕੁੜੀ ਨੂੰ ਕਿਹਾ, ਚੁੱਪ ਹੋ ਜਾ, ਮੈਂ ਤੇਰੀ ਮਦਦ ਕਰੂੰਗਾ। ਮੈਂ ਡਰਾਈਵਰ ਵੱਲ ਵੇਖਿਆ, ਉਹ ਵੀ ਘਬਰਾ ਰਿਹਾ ਸੀ। ਮੈਂ ਉਸ ਨੂੰ ਕਿਹਾ, ਤੂੰ ਗੱਡੀ ਨੂੰ ਕਿਸੇ ਸੁੰਨੇ ਥਾਂ ਤੇ ਲੈ ਚੱਲ, ਆਪਾਂ ਇਸ ਤੋਂ ਪੁੱਛਦੇ ਹਾਂ ਆਖਰ ਗੱਲ ਕੀ ਆ। ਅਸੀਂ ਉਸ ਦੇ ਹੱਥ ਪੈਰ ਖੋਲ੍ਹੇ ਤੇ ਉਸ ਨੂੰ ਗੱਡੀ ਵਿੱਚ ਬਿਠਾਇਆ। ਉਸ ਨੇ ਭਰੋਸਾ ਕੀਤਾ ਤੇ ਉਸ ਨੇ ਸਾਨੂੰ ਸਭ ਕੁਝ ਦੱਸ ਦਿੱਤਾ। ਮੈਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਮੈਡਮ ਮੇਰੇ ਕੋਲੋਂ ਇੱਦਾਂ ਦਾ ਗੁਨਾਹ ਕਰਵਾਉਂਦੀ ਸੀ। ਉਸ ਨੇ ਮੈਨੂੰ ਕਿਸ ਮਕਸਦ ਲਈ ਇਸਤੇਮਾਲ ਕੀਤਾ। ਮੈਂ ਤਾਂ ਬਸ ਪੈਸਿਆਂ ਦੀ ਚਮਕ ਤੇ ਖੁਸ਼ਬੂ ਵਿੱਚ ਇੰਨਾ ਗਵਾਚ ਗਿਆ ਸੀ ਕਿ ਕਦੀ ਪਤਾ ਕਰਨ ਦੀ ਕੋਸ਼ਿਸ਼ ਹੀ ਨਾ ਕੀਤੀ ਕਿ ਪਾਰਸਲ ਵਿੱਚ ਹੈ ਕੀ, ਕਿਸ ਗੱਲ ਤੋਂ ਮੈਡਮ ਮੈਨੂੰ ਇੰਨੇ ਪੈਸੇ ਦਿੰਦੀ ਆ। ਫਿਰ ਉਸ ਕੁੜੀ ਨੇ ਮੈਨੂੰ ਦੱਸਿਆ ਕਿ ਇੱਕ ਮੁੰਡੇ ਨੇ ਉਸ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾਇਆ ਤੇ ਮੁਲਾਕਾਤ ਦੇ ਨਾਂ ਤੇ ਬੁਲਾ ਕੇ ਮੈਨੂੰ ਬੇਹੋਸ਼ ਕਰ ਦਿੱਤਾ। ਜਦੋਂ ਹੋਸ਼ ਆਈ ਤਾਂ ਇੱਕ ਘਰ ਵਿੱਚ ਸੀ, ਜਿੱਥੇ ਉਸ ਵਰਗੀਆਂ ਹੋਰ ਕੁੜੀਆਂ ਵੀ ਸੀ। ਉਹਨਾਂ ਦੇ ਸਾਹਮਣੇ ਇੱਕ ਇੱਕ ਔਰਤ ਸੀ ਅਤੇ ਉਹ ਉਸ ਦਾ ਸੌਦਾ ਕਰ ਰਹੀ ਸੀ। ਉਹ ਮੁੰਡਾ ਇਸ ਔਰਤ ਦਾ ਭੇਜਿਆ ਹੋਇਆ ਸੀ। ਇਸ ਮੁੰਡੇ ਨੇ ਬਹੁਤ ਕੁੜੀਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਉਸ ਘਰ ਤੱਕ ਪਹੁੰਚਾਇਆ। ਬੈਠੇ-ਬੈਠੇ ਉਹਨਾਂ ਦਾ ਸੌਦਾ ਕਰਦੀ ਤੇ ਉਹ ਕੁੜੀ ਤਾਂ ਇਹ ਸਭ ਕੁਝ ਦੱਸਦੇ ਹੋਏ ਰੋ ਰਹੀ ਸੀ। ਇਹ ਸੱਚ ਜਾਣ ਕੇ ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਮੈਂ ਪਾਰਸਲ ਦੁਬਾਰਾ ਬੰਦ ਕੀਤਾ ਤੇ ਉਸ ਕੁੜੀ ਨੂੰ ਉਸ ਦੇ ਘਰ ਪਹੁੰਚਾ ਦਿੱਤਾ। ਉਸ ਪਾਰਸਲ ਨੂੰ ਮੈਡਮ ਦੇ ਦੱਸੇ ਪਤੇ ਤੇ ਤੇ ਘਰ ਆ ਗਿਆ। ਮੈਂ ਝੂਠ ਹੀ ਕਹਿ ਦਿੱਤਾ ਕਿ ਪਾਰਸਲ ਪਹੁੰਚ ਗਿਆ। ਮੈਡਮ ਖੁਸ਼ ਸੀ, ਪਰ ਥੋੜ੍ਹੀ ਦੇਰ ਬਾਅਦ ਫੋਨ ਆਇਆ ਤੇ ਗੁੱਸੇ ਨਾਲ ਉਹ ਲਾਲ ਹੋ ਗਈ। ਮੈਡਮ ਨੂੰ ਪਤਾ ਲੱਗ ਗਿਆ ਸੀ ਕਿ ਪਾਰਸਲ ਖਾਲੀ ਪਹੁੰਚਿਆ, ਉਹਦੇ ਵਿੱਚ ਕੁੜੀ ਨਹੀਂ ਸੀ। ਉਸ ਨੇ ਮੈਨੂੰ ਬਾਂਹ ਤੋਂ ਫੜਿਆ ਤੇ ਕਹਿਣ ਲੱਗੀ, ਸੱਚ-ਸੱਚ ਦੱਸ ਤੂੰ ਕੀ ਕੀਤਾ? ਪਾਰਸਲ ਦੇ ਵਿੱਚ ਜੋ ਸਮਾਨ ਸੀ ਉਹ ਕਿੱਥੇ ਹੈ? ਮੈਂ ਉਸ ਨੂੰ ਕਿਹਾ, ਮੈਂ ਤਾਂ ਹਮੇਸ਼ਾ ਵਾਂਗ ਤੁਹਾਡਾ ਹੁਕਮ ਮੰਨਦਾ, ਮੈਨੂੰ ਕੀ ਪਤਾ ਕਿੱਥੇ ਸਮਾਨ ਆ। ਉਸ ਨੇ ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਕਹਿਣ ਲੱਗੀ, ਮੈਂ ਸਾਹਮਣੇ ਪਾਰਸਲ ਪੈਕ ਕਰਾਇਆ, ਉਸ ਵਿੱਚ ਸਮਾਨ ਕਿੱਦਾਂ ਗਾਇਬ ਹੋ ਸਕਦਾ? ਮੈਨੂੰ ਉਸ ਨੇ ਪੰਜ ਲੱਖ ਦਿੱਤੇ ਸੀ, ਉਸ ਨੂੰ ਸਮਾਨ ਨਹੀਂ ਮਿਲਿਆ ਤਾਂ ਮੈਨੂੰ ਧਮਕੀਆਂ ਦੇ ਰਿਹਾ। ਮੈਂ ਉਸ ਨੂੰ ਕਿਹਾ, ਮੈਨੂੰ ਨਹੀਂ ਪਤਾ ਪਾਰਸਲ ਦੇ ਵਿੱਚ ਕੀ ਹੈ, ਜਿੱਦਾਂ ਤੁਸੀਂ ਪੈਕ ਕਰਵਾਇਆ ਸੀ ਉੱਦਾਂ ਹੀ ਮੈਂ ਪਹੁੰਚਾ ਦਿੱਤਾ। ਪਰ ਉਹ ਗੁੱਸੇ ਵਿੱਚ ਕਹਿਣ ਲੱਗੀ, ਜ਼ਿਆਦਾ ਮਾਸੂਮ ਨਾ ਬਣ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੇਰੇ ਤੋਂ ਬਿਨਾਂ ਕਿਸੇ ਨੇ ਪਾਰਸਲ ਨਹੀਂ ਖੋਲ੍ਹਿਆ, ਤੂੰ ਹੀ ਖੋਲ੍ਹਿਆ। ਤੂੰ ਮੈਨੂੰ ਜਵਾਬ ਦੇ, ਕੁੜੀ ਕਿੱਥੇ ਆ? ਉਸ ਦੀ ਗੱਲ ਸੁਣ ਕੇ ਮੈਂ ਦਿਲ ਹੀ ਦਿਲ ਵਿੱਚ ਖੁਸ਼ ਹੋਇਆ। ਮੈਂ ਜਾਣ-ਬੁੱਝ ਕੇ ਚਲਾਕੀ ਨਾਲ ਉਸ ਦੇ ਮੂੰਹ ਤੋਂ ਕਹਾਉਣਾ ਚਾਹੁੰਦਾ ਸੀ ਫਿਰ ਮੈਂ ਉਸ ਨੂੰ ਕਿਹਾ, ਕੁੜੀ ਕਿੱਥੋਂ ਆਈ? ਪਾਰਸਲ ਵਿੱਚ ਕੋਈ ਕੁੜੀ ਸੀ। ਮੈਡਮ ਸਮਝ ਗਈ ਕਿ ਮੈਂ ਉਸ ਦੇ ਨਾਲ ਖੇਡ ਖੇਡ ਰਿਹਾ। ਉਸ ਨੇ ਕਿਹਾ, ਜ਼ਿਆਦਾ ਹੁਸ਼ਿਆਰ ਨਾ ਬਣ, ਮੈਂ ਪੁਲਿਸ ਵਿੱਚ ਤੇਰੀ ਕੰਪਲੇਂਟ ਕਰ ਦੂੰਗੀ। ਤੇਰੇ ਤੇ ਚੋਰੀ ਦਾ ਇਲਜ਼ਾਮ ਲਾਊਂਗੀ ਕਿ ਤੂੰ ਚੋਰੀ ਕੀਤੀ ਆ ਤੇ ਪੁਲਿਸ ਨੂੰ ਤੈਨੂੰ ਗ੍ਰਿਫਤਾਰ ਕਰਵਾ ਦਾਂਗੀ। ਉਸ ਨੇ ਕਿਹਾ, ਪੁਲਿਸ ਬੁਲਾ ਲਓ, ਮੈਂ ਸਾਬਤ ਕਰ ਲਓ, ਪਰ ਯਾਦ ਰੱਖਿਓ ਉਹ ਕੁੜੀ ਤੁਹਾਡੇ ਖਿਲਾਫ ਗਵਾਹੀ ਦਊਗੀ, ਤੁਸੀਂ ਕਾਸੇ ਜੋਗੇ ਨਹੀਂ ਰਹਿਣਾ। ਮੇਰੀ ਗੱਲ ਸੁਣ ਕੇ ਉਸ ਦੇ ਹੋਸ਼ ਉੱਡ ਗਏ। ਉਹ ਮੈਨੂੰ ਸਮਝ ਰਹੀ ਸੀ ਕਿ ਮੈਂ ਅਠਾਰਾਂ ਸਾਲਾਂ ਦਾ ਉਸ ਦੀਆਂ ਧਮਕੀਆਂ ਤੋਂ ਡਰ, ਪਰ ਮੈਂ ਬੜਾ ਬੇਡਰ ਸੀ। ਮੈਂ ਉਸ ਤੋਂ ਡਰਦਾ ਨਹੀਂ ਸੀ। ਤੇ ਡਰਾਈਵਰ ਵੀ ਇੱਕ ਚੰਗਾ ਇਨਸਾਨ ਸੀ। ਅਣਜਾਣੇ ਵਿੱਚ ਉਹ ਵੀ ਮੇਰੇ ਵਾਂਗ ਗੁਨਾਹ ਵਿੱਚ ਫਸ ਗਿਆ ਸੀ। ਜਦੋਂ ਮੈਡਮ ਨੇ ਮੇਰੇ ਬਦਲੇ ਹੋਏ ਰੰਗ ਦੇਖੇ ਤਾਂ ਕਹਿਣ ਲੱਗੀ, ਮੈਂ ਤਾਂ ਤੇਰੀ ਬੜੀ ਮਦਦ ਕੀਤੀ, ਤੂੰ ਹੀ ਮੇਰਾ ਦੁਸ਼ਮਣ ਬਣ ਗਿਆ। ਮੈਂ ਤਾਂ ਤੈਨੂੰ ਕਿਹਾ ਸੀ ਅਸੀਂ ਦੋਨੋਂ ਮਿਲ ਕੇ ਪੈਸੇ ਕਮਾਵਾਂਗੇ, ਜ਼ਿਆਦਾ ਕੁਝ ਨਹੀਂ ਕਰਨਾ, ਬਸ ਇੱਕ ਬੰਦਾ ਕੁੜੀਆਂ ਨੂੰ ਇੱਕ ਥਾਂ ਪਹੁੰਚਾ ਦਿੰਦਾ। ਮੈਂ ਮੈਡਮ ਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਬੇਸਹਾਰਾ, ਪਰ ਇਸ ਗੁਨਾਹ ਦਾ ਪੈਸਾ ਨਹੀਂ ਖਾ ਸਕਦਾ। ਇਸ ਹਰਾਮ ਦੀ ਕਮਾਈ ਵਿੱਤੋਂ ਮੈਂ ਬਿਲਕੁਲ ਨਹੀਂ ਕਰਾਂਗਾ। ਮੈਂ ਉਸ ਨੂੰ ਕੋਰਾ ਜਵਾਬ ਦਿੱਤਾ, ਪਰ ਉਸ ਨੇ ਮੈਨੂੰ ਪੁਲਿਸ ਦੀ ਧਮਕੀ ਦਿੱਤੀ। ਮੈਂ ਉਸ ਦੀ ਗੱਲ ਮੰਨ ਲਈ, ਕਿਉਂਕਿ ਹੁਣ ਮੈਂ ਉਸ ਨੂੰ ਸਬੂਤ ਨਾਲ ਫਸਾਉਣਾ ਚਾਹੁੰਦਾ ਸੀ। ਪਾਰਸਲ ਪਹੁੰਚਾਉਣ ਦੇ ਬਹਾਨੇ ਅਗਲੀ ਕੁੜੀ ਨੂੰ ਮੈਂ ਪੁਲਿਸ ਸਟੇਸ਼ਨ ਪਹੁੰਚਾ ਦਿੱਤਾ। ਉਸ ਨੇ ਮੈਡਮ ਖਿਲਾਫ ਗਵਾਹੀ ਦਿੱਤੀ ਤੇ ਉਹ ਗ੍ਰਿਫਤਾਰ ਹੋ ਗਈ। ਮੈਡਮ ਨੇ ਉਸ ਨੂੰ ਇੱਕ ਦਵਾਈ ਦਿੱਤੀ ਤੇ ਪਤਾ ਲੱਗਿਆ ਕਿ ਮੈਨੂੰ ਪੈਸਿਆਂ ਦੀ ਲੋੜ ਹੈ, ਪੈਸਿਆਂ ਦਾ ਕੋਈ ਲਾਲਚ ਨਹੀਂ ਸੀ। ਮੈਂ ਕਹਿ ਦਿੱਤਾ ਕਿ ਮੈਂ ਮਿਹਨਤ ਨਾਲ ਕਮਾਈ ਕਰਾਂਗਾ। ਮੈਡਮ ਅੱਜ ਜੇਲ੍ਹ ਵਿੱਚ ਹੈ, ਕੁੜੀਆਂ ਆਜ਼ਾਦ ਹੋ ਗਈਆਂ। ਪੁਲਿਸ ਨੇ ਮੈਨੂੰ ਇਨਾਮ ਦਿੱਤਾ। ਕਹਿਣ ਲੱਗੇ, ਸਰਕਾਰ ਨੇ ਤੈਨੂੰ ਦਿੱਤੇ ਨੇ, ਤੇਰੇ ਹੱਕ ਦੇ ਪੈਸੇ ਆ, ਕਿਉਂਕਿ ਤੂੰ ਬਹੁਤ ਸਾਰੀ ਕੁੜੀਆਂ ਦੀ ਜਾਨ ਬਚਾਈ ਆ। ਹੁਣ ਤਾਂ ਮੈਂ ਕਿਸੇ ਦੇ ਕੰਮ ਵਿੱਚ ਫਸਣ ਤੋਂ ਬਚ ਗਿਆ ਸੀ। ਇਹ ਸੁਣ ਕੇ ਮੈਂ ਪੈਸੇ ਫੜੇ ਫੜੇ।